ਕਹਿੰਦਾ 10 ਦੇ ਲਾਉਣੇ ਅੰਡ ਵਾਲੇ, ਉਹਨੇ 5 ਕਿਲੋ ਤੇ ਲਿਆਤਾ। ਹੈਂ?
3 ਨੰਬਰ ਦਾ ਬੂਟ ਆ ਇਹ, ਮੈਂ ਨਾ ਛਾਪਾ ਪੈ ਜਾਣਾ।
ਛਾਪਾ।
ਰੋਟੀ ਵੀ ਆ।
ਇੰਨਾ ਕੁਛ ਤੂੰ ਕਿਤੇ ਸ਼ਿਮਲੇ ਕਾ ਤੂੰ ਛੁੱਟੀਆਂ ਕੱਟਣ ਚੱਲੀ?
ਨਹੀਂ, ਸਾਡੇ ਨਾ।
ਪੰਜ ਪੰਜ ਬਦਾਮ
ਇਦਾਂ ਦੇ ਨੇ ਵਜਨ ਘਟਦੇ ਹੁੰਦੇ।
ਐਂ ਘਟਦੇ ਹੁੰਦੇ ਆ।
ਇਹ ਕਿਹੜੀ ਆ?
Green tea.
Green tea ਪੀਣੀ ਹੁੰਦੀ ਨਿੰਬੂ ਵਾਲੀ? ਲੱਛਣ ਹੀ ਆ।
ਲੱਛਣ ਹੀ।
ਜੇ
ਤੇ ਤੂੰ ਘੱਟ ਲੱਛਣ ਕਰਦਾ ਵਾ।
ਆਪ ਮੰਮੀ ਜੋ ਆਇਆ ਉਹ ਖਾਈ ਤੁਰਿਆ ਹੁੰਦਾ ਉਹ।
ਤੇ ਜੋ ਜਵਾਕਾਂ ਨੂੰ ਚੀਜ਼ ਹੁੰਦੀ, ਜੋ ਆਇਆ ਉਹ ਖਾ ਗਿਆ, ਜੋ ਆਇਆ ਉਹ ਖਾ ਗਿਆ।
ਛੱਡ ਠੀਕ ਆਪ ਤਾਂ ਤੂੰ ਹੋਣਾ ਨਹੀਂ ਪਤਲੀ, ਕਿਸੇ ਨੂੰ ਨਾ ਹੁੰਦੇ।
ਤੇ ਹੁਣ ਦੇ ਲੱਛਣ ਹੋਣ ਤੇ ਤਾਂ।
ਗੱਲ ਤਾਂ ਸੁਣ ਜਾ ਇੱਕ। ਚੱਲ ਜਾ ਜਿੰਮ।
ਨਹੀਂ ਨਹੀਂ।
ਚੱਲ ਜਿੰਮ ਜਾਣਾ।
ਗੱਡੀ ਖਿੱਚੀ।
ਖਿੱਚ ਨੂੰ।
ਤੋਰਦੇ ਨੂੰ ਜਿੰਮ ਆਏ ਨੇ, ਜਾਣਾ ਨਹੀਂ।
ਮੇਰੀ ਇੱਜ਼ਤ ਆਬਰੂ ਤੇ ਮੇਰੀ ਆਬਰੂ ਵਿਖਾ।
ਇੱਜ਼ਤ ਨਹੀਂ ਬਹੁਤ ਵੱਡਾ ਉਹ ਕੱਛ ਵੇਲਾ ਜਿੰਮ ਵਾਲੇ ਕੱਪੜੇ ਪਾ ਕੇ ਸੁੱਤਾ ਸੀ।
ਹਾਂ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਕਹਿੰਦਾ 10 ਦੇ ਲਾਉਣੇ ਅੰਡ ਵਾਲੇ, ਉਹਨੇ 5 ਕਿਲੋ ਤੇ ਲਿਆਤਾ। ਇਹ ਘੜੀ ਬੰਨਣ ਦਾ ਫਾਇਦਾ ਇੱਕ ਆ ਜਿਹੜੀ ਛਾਪ ਪਾਲੀ ਨਾ, ਜਿਹੜੀ ਆ ਆਰ ਕੌਣ ਆ? ਆਰ ਤੇ ਕੌਣ? ਸ਼ਾਹ ਜੀ, ਆਰ ਤੇ ਕੌਣ ਆ? ਡੈਡੀ। ਆ ਡੈਡੀ ਦੀ ਚੱਕ ਕੇ ਪਾਈ ਫਿਰਦਾ ਆ। ਇਹਦਾ ਫਾਇਦਾ ਤਾਂ ਹੈ ਨੀ, ਤੂੰ ਟਾਈਮ ਤਾਂ ਵੇਖਦਾ ਨਹੀਂ, ਸਾਡਾ ਵੀ ਖਰਾਬ ਕਰਨ ਦਿਆ। ਮਾਰ ਗੱਲਾਂ ਦਿਆ ਹੈ। ਇਹਦਾ ਫਾਇਦਾ ਕੀ ਹੈ? ਬੰਨਣ ਦਾ ਫਾਇਦਾ ਹੁੰਦਾ ਬੰਦਾ ਟਾਈਮ ਵੇਖੇ, ਕਦਰ ਕਰੇ। ਤੂੰ ਨਹੀਂ ਕਰਦਾ ਕਦਰ। ਆ ਕਿੰਨੀ ਹੈ?
3 ਨੰਬਰ ਦਾ ਬੂਟ ਆ ਇਹ, ਮੈਂ ਨਾ ਛਾਪਾ ਪੈ ਜਾਣਾ।
ਛਾਪਾ। ਇਹ ਕੀ ਖਾਂਦਾ ਅੱਜ?
ਸੈਂਡਵਿਚ।
ਇਹਦੇ ਨਾਲ ਤੂੰ ਪਤਲੀ ਹੋ ਜੂਗੀ।
ਪਤਾ ਨਹੀਂ।
ਹੈ, ਰੋਟੀਆਂ ਵੀ ਲੈ ਕੇ ਚੱਲੀ ਨਾ? ਓ ਈ।
ਇਹ ਤੋਂ ਵੀ ਸੈਂਡਵਿਚ।
ਇਹ ਚ ਵੀ ਸੈਂਡਵਿਚ ਆ। ਹੋਰ ਕੀ ਲੈ ਕੇ ਚੱਲੀ ਨਾਲ?
ਇਹ ਬਰਾਊਨ ਬ੍ਰੈਡ ਵਾਲਾ ਸੈਂਡਵਿਚ ਆ, ਉਹ ਦੂਸਰਾ ਵਾਲਾ ਸੈਂਡਵਿਚ, ਗ੍ਰੇਪਸ ਵੀ ਆ, ਰੋਟੀ ਵੀ ਆ।
ਇੰਨਾ ਕੁਛ ਤੂੰ ਕਿਤੇ ਸ਼ਿਮਲੇ ਕਾ ਤੂੰ ਛੁੱਟੀਆਂ ਕੱਟਣ ਚੱਲੀ ਆ?
ਨਹੀਂ, ਸਾਡੇ ਨਾ। ਚੁੱਪ। 7:30 ਵਜੇ ਤੋਂ ਸਕੂਲ ਸਟਾਰਟ ਹੁੰਦਾ ਵਾ ਤੇ ਚਾਰ ਚਾਰ ਸ਼ਾਮ ਦੇ 3 ਜਾਂ ਫਿਰ 4 ਵਜੇ ਸਾਡਾ ਖਤਮ ਹੋ ਜਾਂਦਾ, ਤਾਂ ਕਰਕੇ।
ਰੋ ਕੇ ਹੀ ਆਉਣਾ ਅੱਜ, ਰੋ ਕੇ ਹੀ। ਹਾਏ ਕੂ।
ਨਹੀਂ, ਉਹਨਾਂ ਨੇ ਟਿਊਸ਼ਨ ਵੀ ਲਾਉਣੀ ਤਾਂ।
ਓਏ, ਗੋਡ ਬਲੈਸ you.
ਇੱਕ ਟਿਫਨ ਚ ਵੀ ਦੇ।
ਅੱਜ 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 ਪਤਾ ਲੱਗਣਾ ਕੰਮ।
ਪੰਜ ਪੰਜ ਬਦਾਮ
ਇਦਾਂ ਦੇ ਨੇ ਵਜਨ ਘਟਦੇ ਹੁੰਦੇ।
ਐਂ ਘਟਦੇ ਹੁੰਦੇ ਆ।
ਇਹ ਕਿਹੜੀ ਆ?
Green tea.
Green tea ਪੀਣੀ ਹੁੰਦੀ ਨਿੰਬੂ ਵਾਲੀ? ਲੱਛਣ ਹੀ ਆ।
ਲੱਛਣ ਹੀ।
ਜੇ
ਤੇ ਤੂੰ ਘੱਟ ਲੱਛਣ ਕਰਦਾ ਵਾ।
ਆਪ ਮੰਮੀ ਜੋ ਆਇਆ ਉਹ ਖਾਈ ਤੁਰਿਆ ਹੁੰਦਾ ਉਹ।
ਤੇ ਜੋ ਜਵਾਕਾਂ ਨੂੰ ਚੀਜ਼ ਹੁੰਦੀ, ਜੋ ਆਇਆ ਉਹ ਖਾ ਗਿਆ, ਜੋ ਆਇਆ ਉਹ ਖਾ ਗਿਆ।
ਛੱਜ ਛਾਣਨੀ ਵੀ ਬੋਲੇ ਜੀ ਚ 3600 ਸੇਕ। ਆਪ ਤਾਂ ਤੂੰ ਹੋਣਾ ਨਹੀਂ ਪਤਲੀ, ਕਿਸੇ ਨੂੰ ਨਾ ਹੁੰਦੇ।
ਤੇ ਹੁਣ ਦੇ ਲੱਛਣ ਹੋਣ ਤੇ ਤਾਂ ਆ ਨਾ।
ਆਏ ਵੇਖੀ, ਉਹ ਆਏ ਨਹੀਂ, ਉਹਨੇ ਰੋਟੀ ਮੈਂ ਕਦੋਂ ਦੀ ਪਾ ਫਿਰ
ਰਾਜੂ ਨਾ ਦੀ
ਆਹੋ।
ਮਾਰ ਆਵਾਜ਼।
ਰਾਜੂ ਵੀਰੇ।
ਕਿਉਂ ਆਵਾਜ਼ਾਂ ਦੇ ਵਿੱਚ ਹੀ ਜਾਣ।
ਓਹੋ।
ਉਹ ਗੱਲ ਯਾਰ, ਗੱਲ ਤਾਂ ਸੁਣ ਜਾ ਇੱਕ।
ਚੱਲ ਜਾ ਜਿਮ।
ਨਹੀਂ ਨਹੀਂ, ਜਾ ਹੁਣ। ਓਏ ਰੇ ਐਨ ਮੂੰਹ ਕਰ ਉਹਦਾ ਗੱਲ ਓਏ ਐਨ ਤੋਂ ਮੂੰਹ ਕਰ ਬਾਤ ਨਹੀਂ ਹੋਤੀ ਦੀ। ਚੱਲ ਜਿਮ ਜਾਣਾ।
ਖਿੱਚੀ।
ਖਿੱਚ ਨੂੰ।
ਤੋਰਦੇ ਨੂੰ ਜਿਮ ਆਏ ਨੇ, ਜਾਣਾ ਨਹੀਂ।
ਮੇਰੀ ਇੱਜ਼ਤ ਆਬਰੂ ਤੇ
ਇੱਜ਼ਤ ਨਹੀਂ, ਬਹੁਤ ਵੱਡਾ ਉਹ ਕੱਛੂ ਵੇਲਾ ਜਿਮ ਵਾਲੇ ਕੱਪੜੇ ਪਾ ਕੇ ਸੁੱਤਾ ਸੀ।
ਇਹਨੂੰ ਪਤਾ ਜਿਮ ਜਾਣਾ ਆ।
ਨਾਈਕੀ ਪਾ ਕੇ ਸੁੱਤਾ।
ਹੁਣ ਢਿੱਡ ਵੀ ਆਪੇ ਬਾਹਰ ਨੂੰ ਭੱਜਦਾ ਕਿ ਮੈਨੂੰ ਕਿਤੇ ਛੱਡ ਗਿਆ, ਢਿੱਡ ਵੀ ਕਹਿੰਦਾ ਹੁਣ ਤਾਂ। ਉੱਠ ਪਾ ਯਾਰ ਮੋਟਿਆ ਯਾਰ, ਤੇਰੇ ਘਰ ਮੈਂ ਲੇਟ ਹੋ ਜਾਣਾ। ਮੈਂ 4 ਵਜੇ ਉੱਠਿਆ ਹੋਇਆ, 4 ਵਜੇ ਤੂੰ ਫੋਨ ਲਾਉਣ ਲੱਗਾ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਤੇ ਆ ਜਿਹੜਾ ਪ੍ਰੋਜੈਕਟ ਆ ਨਾ ਆਪਾਂ ਨਵਾਂ ਮੰਗਾਇਆ, ਆਪਣੇ ਬੜੇ ਖਾਸ ਮਿੱਤਰ ਨੇ ਆਪਾਂ ਨੂੰ, ਮਿੱਤਰ ਦੋਸਤ ਨੇ ਆਪਾਂ ਨੂੰ ਆਰਡਰ ਕਰਕੇ ਦਿੱਤਾ। ਰੱਬ ਕਰੇ ਉਹਦੀ ਵੀ ਉਮਰ ਲੰਮੀ ਹੋਵੇ ਤੇ ਉਹਨੂੰ ਰੱਬ ਅਕਲ ਬਖਸ਼ੇ। ਬਾਕੀ ਤਾਂ ਬਹੁਤ ਦਿਮਾਗੀ ਆ ਤੇ ਦਵਾਵਾਂ ਵਿੱਚ ਯਾਦ ਰੱਖੀਦਾ ਉਹਨੂੰ, ਸਾਰਾ ਦਿਨ ਦਵਾਵਾਂ ਦਈਦੀਆਂ। ਤੇ ਇਹ ਆਪਾਂ ਅੱਜ ਮੱਝਾਂ ਲਈ ਲਿਆਂਦਾ। ਅੱਜ ਸਿਮਰਨ, ਨੈਂਸੀ, ਅਸੀਸ, ਜਾਸਮੀਨ, ਜੋਤੀ, ਇਹਨਾਂ ਦੇ ਆਪਾਂ ਅੱਜ ਹੇਅਰ ਕੱਟ ਹੋਊਗਾ, ਮਤਲਬ ਸਲੂਨ ਦਾ ਪ੍ਰੋਡਕਟ ਆਇਆ ਉਹਨਾਂ ਦੇ ਦਾ। ਸੋ ਟੈਨਸ਼ਨ ਕਿਸੇ ਨੇ ਨਹੀਂ ਲੈਣੀ, ਕਿਸੇ ਵੀ ਕੁੜੀ ਨੇ ਆਪਦੇ ਨਾਂ ਨਾਲ ਮੱਝ ਨੂੰ ਨਹੀਂ ਜੋੜਨਾ, ਜੇ ਜੋੜਿਆ ਉਹ ਆਪਦੀ ਜ਼ਿੰਮੇਵਾਰ ਆਪ ਆ। ਸਤਿ ਸ੍ਰੀ ਅਕਾਲ ਸਾਰੀਆਂ ਭੈਣਾਂ ਨੂੰ ਮੇਰੇ ਵੱਲੋਂ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।